ਨਸ਼ੇ ਤੇ ਲੱਗ ਗਿਆ ਸੀ, ਉਹ ਆਪਣੇ ਲਈ ਨਸ਼ਾ ਨੁਸ਼ਾ ਲੈਣ ਗਿਆ ਸੀ, ਇਹਨਾਂ ਨੇ ਸੋਚਿਆ ਕਿ ਇਹ ਵੇਚਦਾ ਵਾ, ਬਸ ਇਹੋ ਗੱਲ ਹੋਈ।
ਇੱਕੋ ਇੱਕ ਪਰਚਾ ਇੱਕੋ ਹੀ ਦਰਜ ਹੈਗਾ ਸੀ ਉੱਤੇ, ਹੋਰ ਕੋਈ ਨਹੀਂ।
ਕੀ ਨਾਮ
ਇਸ ਵਕਤ ਕਿੱਥੇ ਨੇ? ਇਸ ਵਕਤ ਕਿੱਥੇ ਨੇ?
ਉਹ ਥਾਣੇ ਵਿੱਚ ਆ, ਬੰਦ ਕੀਤਾ ਇਹਨਾਂ ਨੇ।
ਮੈਡਮ, ਦੇਰ ਰਾਤ ਚੱਕਿਆ ਗਿਆ ਜੀ?
ਆਹ ਵਾਲੇ ਮੈਡਮ ਨੇ ਬੰਦ ਕੀਤਾ ਹੋਇਆ ਉੱਥੇ ਨਾ।
ਨਹੀਂ, ਕਿਰੋ ਦਾ ਕਿਰੋ ਦਾ ਰਾਤ ਚੁੱਕਿਆ?
ਉੱਥੋਂ ਹੀ ਆਈ ਹਾਂ ਸਵੇਰ ਦੇ ਉੱਤੇ।
ਮੈਡਮ, ਰਾਤ ਦਾ ਤੁਸੀਂ ਬੰਦ ਕੀਤਾ ਜੀ ਕਹਿ ਰਹੇ ਨੇ।
ਸਵੇਰੇ ਲੈ ਕੇ ਆਏ ਜਾ ਕੇ।
ਤੜਕੇ ਤੁਸੀਂ ਚੁੱਕਿਆ ਵਾ?
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ? ਕਿੰਨਾ ਸਮਾਂ ਹੋ ਗਿਆ ਜੀ?
ਨਹੀਂ ਮੈਡਮ, ਦੱਸ ਦਿਓ ਨਾ ਤੁਸੀਂ ਕਹਿ ਰਹੇ ਹੋ, ਕਹਿ ਰਹੇ ਪਰਿਵਾਰ ਕਹਿ ਰਿਹਾ।
ਉਹਦੇ ਤੇ ਆਲਰੇਡੀ ਚਾਰ ਮੁਕੱਦਮੇ ਦਰਜ ਹੈ।
ਉਹ ਕਹਿ ਰਹੇ ਇੱਕੋ ਪਰਚਾ ਦਰਜ ਹੈ।
ਚਾਰ ਮੁਕੱਦਮੇ ਦਰਜ ਹੈ, ਠੀਕ ਹੈ। ਉਹਦੀ ਡਿਟੇਲ ਆਪਾਂ ਬਾਅਦ ਚ ਦਿੰਦੇ ਆ, ਠੀਕ ਹੈ। ਚਾ- ਮੇਰੀ ਗੱਲ ਸੁਣੋ, ਚਾਰ ਮੁਕੱਦਮੇ ਦਰਜ ਹੈ, ਇਹਦੀ ਤੁਹਾਨੂੰ ਡਿਟੇਲ ਦੇ ਦਿੰਦੇ ਆ, ਠੀਕ ਹੈ।
ਕਿਹੜਾ ਕਿਹੜਾ ਮੁਕੱਦਮਾ ਦਰਜ ਹੈ ਮੈਡਮ, ਦੱਸ ਦਿਓ ਮਾੜਾ ਜਿਹਾ।
ਮੇਰੇ ਕੋਲ ਹੁਣ ਡਿਟੇਲ ਨਹੀਂ ਹੈ, ਮੈਂ ਡਿਟੇਲ ਦੇ ਦਿੰਦੀ।
ਮੈਂ ਐਡਾ ਵੱਡਾ ਕੰਮ ਕਰਨਾ ਹੈ, ਡਿਟੇਲ ਤੇ।
ਤਾਂ ਬਿਲਕੁਲ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਹੈ ਜਿਹੜੀ ਕਾਰਵਾਈ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਪਹਿਲਾ ਪੀਲਾ ਪੰਜਾ ਪੰਜਾਬ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਅਨਗੜ੍ਹ ਦੇ ਪਰਮਾਲੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰੀ ਦੇ ਖਿਲਾਫ ਐਕਸ਼ਨ ਲਏ ਜਾ ਰਹੇ ਨੇ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਪਹਿਲਾ ਘਰ ਜਿਹੜਾ ਹੈ ਨਸ਼ੇ ਦੇ ਖਿਲਾਫ ਐਕਸ਼ਨ ਵਿੱਚ ਲੈਂਦੇ ਹੋਏ ਪਹਿਲਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਦੱਸਦੇ ਕਿ ਅਨਗੜ੍ਹ ਦੇ ਬਰਾਲੀਗੜ੍ਹ ਦੀ ਇਹ ਇਲਾਕਾ ਹੈ, ਜਿੱਥੇ ਇੱਕ ਘਰ ਜੋ ਕਿ ਤਸਕਰ ਦਾ ਘਰ ਢਾਇਆ ਜਾ ਰਿਹਾ ਹੈ ਤੇ ਪੰਜਾਬ ਪੁਲਿਸ ਦੇ ਵੱਲੋਂ ਪੀਲਾ ਪੰਜਾ ਜਿਹੜਾ ਹੈ ਉਹ ਚੱਲ ਚੁੱਕਿਆ ਹੈ ਔਰ ਪੁਲਿਸ ਦੀਆਂ ਟੀਮਾਂ ਇੱਥੇ ਤੈਨਾਤ ਨੇ ਔਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਸ਼ਾ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਜਿਹੜਾ ਹੈ ਐਕਸ਼ਨ ਮੋਡ ਦੇ ਵਿੱਚ ਲਗਾਤਾਰ ਨਜ਼ਰ ਆ ਰਹੀ ਹੈ। ਔਰ ਪਿਛਲੇ ਦਿਨੀ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ, ਜਲੰਧਰ ਦੇ ਵਿੱਚ, ਬਠਿੰਡਾ ਦੇ ਵਿੱਚ ਵੀ ਕਈ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਸੀ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਪਹਿਲਾ ਜਿਹੜਾ ਘਰ ਨਸ਼ੇ ਦਾ ਤਸਕਰ ਦਾ ਘਰ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਪਹਿਲਾ ਘਰ ਢਾਹ ਦਿੱਤਾ ਗਿਆ ਹੈ। ਔਰ ਦੱਸ ਦਈਏ ਕਿ ਇਹ ਅਨਗੜ੍ਹ ਦੇ ਪਵਾੜੀ ਗੜ ਗੜ੍ਹ ਦੇ ਵਿੱਚ ਇਲਾਕਾ ਹੈ, ਜਿੱਥੇ ਵੱਡਾ ਐਕਸ਼ਨ ਦੇ ਵਿੱਚ ਪੰਜਾਬ ਪੁਲਿਸ ਲਗਾਤਾਰ ਨਸ਼ੇ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੰਜਾਬ ਪੁਲਿਸ ਦੇ ਐਕਸ਼ਨ ਮੋਡ ਦੇ ਵਿੱਚ ਹੈ। ਔਰ ਪੰਜਾਬ ਪੁਲਿਸ ਦੇ ਵੱਲੋਂ ਸਰ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਲਗਾਤਾਰ ਜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਨੌਜਵਾਨਾਂ ਦੀ ਜਵਾਨੀ ਦਾ ਘਾਣ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਰੋਕਣ ਲਈ ਹੁਣ ਨਸ਼ਾ ਤਸਕਰ ਕਰਨ ਵਾਲੇ, ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਹੁਣ ਲਗਾਤਾਰ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ, ਗ੍ਰਿਫਤਾਰੀਆਂ ਹੋ ਰਹੀਆਂ ਨੇ। ਤੇ ਇਸ ਦੇ ਨਾਲ ਹੀ ਇਹ ਦੱਸ ਦੇ ਕਿ ਅੰਮ੍ਰਿਤਸਰ ਦੇ ਵਿੱਚ ਘਰ ਤਸਕਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੇਸੀਬੀ ਦੇ ਨਾਲ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਪੰਜਾਬ ਪੁਲਿਸ ਦਾ ਵੱਡਾ ਐਕਸ਼ਨ, ਪੰਜਾਬ ਸਰਕਾਰ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਤਸਕਰਾਂ ਦੇ ਖਿਲਾਫ ਇੱਕ ਵੱਡਾ ਜਿਹੜਾ ਐਕਸ਼ਨ ਲੈਂਦੇ ਹੋਏ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ। ਔਰ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਪਹਿਲਾ ਪੀਲਾ ਪੰਜਾ ਜਿਹੜਾ ਨਸ਼ੇ ਦੇ ਖਿਲਾਫ ਚੱਲ ਚੁੱਕਿਆ ਹੈ। ਔਰ ਇੱਥੇ ਅੱਜ ਜਿਹੜਾ ਹੈ ਅੰਮ੍ਰਿਤਸਰ ਦੇ ਅਨਗੜ੍ਹ ਇਲਾਕੇ ਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਤਸਕਰ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਔਰ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਇੱਥੇ ਮੌਕੇ ਤੇ ਜਿਹੜੇ ਅਧਿਕਾਰੀ ਨੇ ਪੁਲਿਸ ਦੇ, ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਲਗਾਤਾਰ ਐਕਸ਼ਨ ਜਿਹੜਾ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਔਰ
ਉੱਪਰੋਂ ਵੀ ਲੈਂਟਰ
ਕਿਸ ਤਰ੍ਹਾਂ ਪੰਜ ਪੰਜਾਬ ਪੁਲਿਸ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਇੱਥੇ ਦੇਖਣ ਨੂੰ ਮਿਲਿਆ ਹੈ ਔਰ ਘਰ ਜਿਹੜਾ ਹੈ ਢਹਿ ਢੇਰੀ ਕਰ ਦਿੱਤਾ ਗਿਆ ਹੈ। ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ। ਪਿਛਲੇ ਦਿਨੀ ਅਗਰ ਗੱਲ ਕੀਤੀ ਜਾਵੇ ਤਾਂ ਲੁਧਿਆਣਾ, ਬਠਿੰਡਾ ਔਰ ਜਲੰਧਰ ਦੇ ਵਿੱਚ ਇਸੇ ਤਰ੍ਹਾਂ ਹੀ ਘਰ ਜਿਹੜੇ ਨੇ ਢਾਏ ਗਏ ਸੀ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਅੱਜ ਪਹਿਲਾ ਜਿਹੜਾ ਪੀਲਾ ਪੰਜਾ ਸਰਕਾਰ ਵੱਲੋਂ ਚਲਾ ਦਿੱਤਾ ਗਿਆ ਹੈ। ਔਰ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਅਨਗੜ੍ਹ ਇਲਾਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਇੱਕ ਤਸਕਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ ਹੈ।
ਡੈਮੋਲੀਸ਼ਨ ਡਰਾਈਵ ਅੱਜ ਆਪਾਂ ਇੱਥੇ ਗੇਟ ਹਕੀਮਾਂ ਦੇ ਏਰੀਏ ਚ, ਅਨਗੜ੍ਹ ਦੇ ਏਰੀਏ 'ਚ ਖੜੇ ਆ। ਇਹ ਸੰਦੀਪ ਏਲੀਆ ਸੋਨੂ ਹੈਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ। ਸਰਾਏ ਅਮਾਨਤ ਖਾਨ ਤਰਨਤਾਰਨ ਦੇ ਹੈ, ਏਐਨਟੀਐਫ ਮੋਹਾਲੀ ਦੇ ਹੈ, ਹੋਰ ਵੱਖ-ਵੱਖ ਕੇਸਾਂ 'ਚ ਹੈ। ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮਨੀ ਨਾਲ ਔਰ ਇਲ ਗੋਟਨ ਮਨੀ ਹੈ, ਉਹਦੇ ਨਾਲ ਇਹ ਅ, ਘਰ ਬਣਾਇਆ, ਜੋ ਕਿ ਇਲੀਗਲ ਪਾਇਆ ਗਿਆ as per verification of corporation. ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ, ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ। ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟੀਜ਼ ਨੇ, ਉੱਥੇ ਵੀ ਇਹ ਡਰਾਈਵ ਜਿਹੜੀ ਹੈ, ਉੱਥੇ ਵੀ ਇੱਕ ਨੋਨ ਸਮਗਲਰ ਹੈਗਾ, ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ, ਉਹਨੂੰ ਵੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ। ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ।
ਕਿੰਨੇ ਮੁਕੱਦਮੇ ਦਰਜ ਨੇ ਇਹਦੇ ਉੱਤੇ?
ਚਾ- ਚਾਰ ਮੁਕੱਦਮੇ ਹੈ ਜੀ ਸੰਦੀਪ ਏਲੀਆ ਸੋਨੂ ਦੇ।
ਦੋ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਨੇ, ਇੱਕ ਏਐਨਟੀਐਫ ਦਾ ਹੈ, ਤੇ, ਅ, ਇੱਕ ਤੀਜਾ ਡਰੋਨ ਦਾ ਹੈਗਾ, ਉਹ ਵੀ ਸਰਾਏ ਅਮਾਨਤ ਖਾਨ ਦੇ।
ਇਹਦਾ ਪਰਿਵਾਰ ਸਾਹਮਣੇ ਆਇਆ, ਕਹਿੰਦੇ ਇੱਕ ਮੁਕੱਦਮਾ ਦਰਜ ਹੈ ਸਿਰਫ, ਮੁਕੱਦਮੇ ਵਧਾ ਦਿੱਤੇ ਆ ਜਾਂ ਆਪ ਹੀ ਪਾਈ ਜਾਂਦੇ ਆ।
ਚਲੋ ਦੇਖੋ ਜੀ, ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ। ਮੈਂ ਤੁਹਾਨੂੰ ਚਾਰਾਂ ਦਾ ਐਫ ਆਈ ਆਰ ਨੰਬਰ ਬਾਰਾਂ ਉਨੱਤੀ ਇੱਕ ਦੋ ਹਜ਼ਾਰ ਵੀਹ, F I R number ਇੱਕ ਸੌ ਨੜਿੰਨਵੇਂ ਚਾਰ ਗਿਆਰਾਂ ਦੋ ਹਜ਼ਾਰ ਵੀਹ, ਐਫ ਆਈ ਆਰ ਇੱਕ ਸੌ ਛਿਆਸੀ ਅਠਾਰਾਂ ਬਾਰਾਂ ਦੋ ਹਜ਼ਾਰ ਵੀਹ ਔਰ ਨੜਿੰਨਵੇਂ ਨੰਬਰ ਤੇਈ ਦੀ ਹੈ।
ਇਸ ਤੋਂ ਇਲਾਵਾ ਹੋਰ ਕੋਈ ਇੱਥੇ ਆਪਣਾ ਇਹਨੇ ਕੋਈ ਪ੍ਰਾਪਰਟੀ ਬਣਾਈ ਹੋਈ ਹੈ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ। ਦੇਖੋ, ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ, ਕਿਹੜੇ ਬੰਦੇ ਆ, ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅੱਜ ਪੁਲਿਸ ਫੋਰਸ ਮੰਗੀ ਹੈ, ਤੋਂ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ। ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰੱਗ ਦੀ ਮਨੀ ਨਾਲ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ, ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋ ਰਿਹਾ।
ਤੇ ਹੋਰ ਨਿਸ਼ਾਨੇ ਦੇ ਕਿੰਨੇ ਕੁ ਘਰ ਇਸ ਤਰ੍ਹਾਂ ਦੇ ਹੈਗੇ ਜਿਹੜੇ ਨਸ਼ਾ ਤਸਕਰ ਨੇ?
ਚੱਲ ਰਿਹਾ ਜੀ ਕੰਮ, ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ, ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸ ਸਕਦੇ ਨੇ।
ਇਹਦੇ ਉੱਤੇ ਵੱਡਾ ਤੋਂ ਵੱਡਾ ਮੁਕੱਦਮਾ ਕਿਹੜਾ ਦਰਜ ਹੈ ਜਿਹਦੀ ਵੱਡੀ ਖੇਪ ਹੈ?
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ, ਐਨਡੀਪੀਐਸ ਦੇ ਤਿੰਨ ਮੁਕੱਦਮੇ ਨੇ, ਚੌਥਾ ਡਰੋਨ ਦਾ ਏਅਰਕ੍ਰਾਫਟ ਐਕਟ ਦਾ ਹੈਗਾ।
ਅੱਜ ਟੋਟਲ ਕਿੰਨੇ ਥਾਵਾਂ ਦੀ ਵਿਵਸਥਾ ਤੁਸੀਂ ਕਰੋਗੇ ਜਾਂ ਆਪਣੇ?
ਇੱਥੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਪਹਿਲਾਂ ਹੀ। ਹਾਂਜੀ, ਇੱਥੇ ਕੋਈ ਨਹੀਂ।
ਸਰ, ਅੱਜ ਕਿੱਥੇ ਕਿੱਥੇ?
ਨਹੀਂ, ਅੱਜ ਇਹ ਮਕਬੂਲਪੁਰ ਹੈ ਜੀ, ਇਸ ਤੋਂ ਬਾਅਦ ਉੱਥੇ ਅ, ਆਪਾਂ ਮਿਲਦੇ ਹਾਂ।
ਲੱਗਦਾ ਇਹਦੇ ਨਾਲ ਕਿ ਨਸ਼ੇ ਦਾ- ਨਸ਼ੇ ਦਾ ਲੱਕ ਟੁੱਟੇਗਾ, ਅ, ਪਤਾ ਲੱਗੇਗਾ ਨਸ਼ਾ ਤਸਕਰਾਂ ਨੂੰ ਕਿ ਨਹੀਂ ਅਸੀਂ ਜੇ ਗਲਤ ਕੰਮ।
ਬਿਲਕੁਲ, ਦੇਖੋ, ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਹਾਂ, ਬੰਦੇ ਫੜਦੇ ਹਾਂ, ਤੇ ਜਿਹੜੇ ਇਲ ਗੋਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫਰੀਜ਼ਿੰਗ ਕਰਾਉਂਦੇ ਹਾਂ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਥਰੂ, ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟੀਜ਼ ਨੇ ਆਇਡੈਂਟੀਫਾਈ ਕੀਤੇ ਕਿ ਇਲੀਗਲ ਤਰੀਕੇ ਨਾਲ ਇਲੀਗਲ ਜਗ੍ਹਾ ਤੇ ਬਣਾਏ ਗਏ ਇਹ ਚੀਜ਼ਾਂ, ਉਹਨਾਂ ਦੇ ਅਗੇਂਸਟ ਡੈਮੋਲੀਸ਼ਨ ਡਰਾਈਵ ਜੋ ਪ੍ਰੋਸੀਜਰ ਮੁਤਾਬਕ ਚੱਲ ਰਹੀ ਹੈ, ਉਹਦੇ 'ਚ ਵੀ ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ।
ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣੀ ਚਾਹੋਗੇ?
ਬਿਲਕੁਲ ਜੀ, ਬਿਲਕੁਲ, ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਹਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ।
ਸਰ, ਇਸ ਟਾਈਮ ਇਹ ਵਿਅਕਤੀ ਕਿੱਥੇ ਹੈ ਜੀ ਜਿਹੜਾ ਸੋ- ਜਿਹੜਾ ਸੋਨੂ ਵਿਅਕਤੀ ਹੈ, ਇਸ ਟਾਈਮ ਸਰ ਕਿੱਥੇ ਅਰੈਸਟਡ ਹੈ ਇਸ ਟਾਈਮ?
ਹਾਂਜੀ। ਇਹ ਜੇਲ੍ਹ ਚੋਂ ਆਇਆ ਜੀ ਤਿੰਨ ਦੋ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਜੇਲ੍ਹ ਤੋਂ।
ਠੀਕ ਹੈ, ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਅਰ?
ਦੇਖੋ, ਪਹਿਲਾ ਮੁਕੱਦਮਾ ਦੋ ਹਜ਼ਾਰ ਵੀਹ ਦਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ।
Thank
sir, ਇੱਕ ਲਾਸਟ ਸੀਗਾ ਇੱਕ ਸਰ, ਉਹ ਬੱਬਰ ਖਾਲਸਾ ਵਾਲਾ ਜਿਹੜਾ ਵਿਅਕਤੀ ਫੜਿਆ ਸੀਗਾ, ਉੱਤੇ ਛੋਟੀ ਬਾਈਕ ਕਰਨੀ ਸਰ। ਕਿਹੜਾ? ਇਹ ਬੱਬਰ ਖਾਲਸਾ ਦਾ ਰਮਦਾਸ ਤੋਂ ਫੜਿਆ ਜੀ ਇੱਕ ਵਿਅਕਤੀ, ਯੂਪੀ, ਹਾਂ।
ਉਹ ਅਸੀਂ ਨਹੀਂ, ਉਹ ਉਹ ਅਲੱਗ ਦੂਜੇ ਡਿਸਟ੍ਰਿਕਟ ਦਾ ਨਹੀਂ, ਬਟਾਲਾ ਦਾ ਹੈਗਾ, ਉਹ ਅਲੱਗ ਦੱਸੋ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ
ਸੋ ਇਹ ਸੀਗੇ ਸਾਡੇ ਨਾਲ ਸੀਪੀ ਗੁਰਪ੍ਰੀਤ ਸਿੰਘ ਸਰ ਭੁੱਲਰ ਸਰ, ਜਿਨ੍ਹਾਂ ਨੇ ਅੱਜ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਪਹਿਲਾ ਜਿਹੜਾ ਪੀਲਾ ਪੰਜਾ ਚਲਾਇਆ ਗਿਆ ਹੈ ਔਰ ਇਸ ਤੋਂ ਬਾਅਦ ਇੱਕ ਹੋਰ ਅੰਮ੍ਰਿਤਸਰ ਦੇ ਹੀ ਘਰ ਦੇ ਵਿੱਚ, ਯਾਨੀ ਕਿ ਮਕਬੂਲਪੁਰਾ ਵਾਲੀ ਜਗ੍ਹਾ ਤੇ ਵੀ ਜਿਹੜਾ ਪੰਜਾਬ ਪੁਲਿਸ ਦਾ ਪੀਲਾ ਪੰਜਾ ਚੱਲੇਗਾ। ਔਰ ਤੁਹਾਨੂੰ ਘਰ ਵੀ ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ। ਔਰ ਸੀਪੀ ਸਰ ਨੇ ਦੱਸਿਆ ਕਿ ਹੁਣ ਨਸ਼ਾ ਜਿਹੜਾ ਹੈ, ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ ਔਰ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਔਰ ਅੰਮ੍ਰਿਤਸਰ ਦਾ ਅੱਜ ਤੁਹਾਨੂੰ ਘਰ ਦਿਖਾ ਰਿਹਾ, ਅਨਗੜ੍ਹ ਇਲਾਕੇ ਦੇ ਵਿੱਚ ਮੌਜੂਦ ਹਾਂ ਔਰ ਤੁਸੀਂ ਦੇਖਿਆ ਕਿ ਕਿਵੇਂ ਜੇਸੀਬੀ ਦੇ ਦੁਆਰਾ ਇਸ ਘਰ ਦੇ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਔਰ ਪੰਜਾਬ ਪੁਲਿਸ ਦਾ ਜਿਹੜਾ ਨਸ਼ਾ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਯੁੱਧ ਨਸ਼ੇ ਦੇ ਵਿਰੁੱਧ, ਔਰ ਉਸ ਦੇ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਔਰ ਅੰਮ੍ਰਿਤਸਰ ਦੇ ਵਿੱਚ ਅੱਜ ਜਿਹੜਾ ਪਹਿਲਾ ਘਰ ਹੈ ਉਹ ਢਹਿ ਢੇਰੀ ਕਰ ਦਿੱਤਾ ਗਿਆ ਹੈ। ਔਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਅਨਗੜ੍ਹ ਇਲਾਕੇ 'ਚ ਮੌਜੂਦ ਹਾਂ ਔਰ ਇੱਥੇ ਇੱਕ ਘਰ ਨੂੰ ਢਹਿ ਢਹਿ ਢੇਰੀ ਕਰ ਦਿੱਤਾ ਗਿਆ ਹੈ। ਔਰ ਇਸ ਦੇ ਨਾਲ ਹੀ ਪੰਜਾਬ ਪੁਲਿਸ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਲਗਾਤਾਰ ਜੋ ਵੀ ਤਸਕਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਔਰ ਇਸੇ ਤਰ੍ਹਾਂ ਹੀ ਨ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਔਰ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਪਹਿਲਾ ਘਰ ਢਾਇਆ ਗਿਆ ਔਰ ਇਸ ਤੋਂ ਬਾਅਦ ਮਕਬੂਲਪੁਰਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ ਜਾਏਗਾ।